ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਹਿਸਟਰੀ ਦਾ ਟੌਪਿਕ ਸਿੰਧੂ ਘਾਟੀ ਸੱਭਿਅਤਾ ਦਾ part -two ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵੀਡੀਓ ਦੇ ਵਿੱਚ ਆਪਾਂ ਸਿੰਧੂ ਘਾਟੀ ਸੱਭਿਅਤਾ ਦਾ ਪੂਰਾ ਟੌਪਿਕ ਕਵਰ ਕਰਾਂਗੇ, ਜਿਹੜਾ ਕਿ ਮਾਸਟਰ ਕੇਡਰ, ਪੀਟੈਟ, ਸੀਟੈਟ ਦੇ ਨਾਲ ਰਿਲੇਟਡ ਆ ਅਤੇ ਯੂਜੀਸੀ ਨੈਟ ਨਾਲ ਵੀ ਰਿਲੇਟਡ ਹੈ। ਤੇ ਆਪਾਂ ਦੇਖਦੇ ਹਾਂ ਅੱਗੇ ਸਮਾਜਿਕ ਜੀਵਨ ਦੇ ਬਾਰੇ। ਸਿੰਧੂ ਘਾਟੀ ਸੱਭਿਅਤਾ ਦਾ ਸਮਾਜਿਕ ਜੀਵਨ ਕਿਸ ਤਰ੍ਹਾਂ ਦਾ ਸੀ? ਜਿਹੜੇ ਲੋਕ ਸੀ ਉਹਨਾਂ ਦਾ ਜਿਹੜਾ ਭੋਜਨ ਉਹ ਸ਼ਾਕਾਹਾਰੀ, ਮਾਸਾਹਾਰੀ, ਕਣਕ, ਜੌਂ, ਚਾਵਲ, ਦੁੱਧ, ਸਬਜ਼ੀਆਂ, ਫਲ, ਅੰਗੂਰ, ਖੰਜੂਰ, ਅਨਾਰ, ਨਾਰੀਅਲ ਤੇ ਤਰਬੂਜ ਸੀ। ਉਹਨਾਂ ਦਾ ਪਹਿਰਾਵਾ ਸੂਤੀ ਉੱਨੀ ਕੱਪੜੇ, ਇਸਤਰੀਆਂ ਲਹਿੰਗੇ, ਪੁਰਸ਼ ਧੋਤੀ ਅਤੇ ਕੱਪੜਿਆਂ ਦੀ ਸਿਲਾਈ ਸੂਈ ਦੇ ਨਾਲ ਕੀਤੀ ਜਾਂਦੀ ਸੀ। ਵਾਲਾਂ ਦੇ ਲਈ ਹਾਥੀ ਦੰਦ ਦੀ ਕੰਘੀ ਅਤੇ ਜਾਤੀ ਪ੍ਰਥਾ ਨਹੀਂ ਸੀ। ਥੋੜ੍ਹੀ ਜਿਹੀ ਸਪੀਡ ਤੇਜ਼ ਆ ਕਿਉਂਕਿ ਟੌਪਿਕ ਆ ਜਿਹੜਾ ਉਹ ਥੋੜ੍ਹਾ ਜਿਹਾ ਲੈਂਥੀ ਹੋ ਜਾਊਗਾ ਤੇ ਬਹੁਤ ਸਾਰੇ ਫਰੈਂਡਸ ਕੋਲ ਇਹ ਨੋਟ ਡਾਊਨ ਹੋਣਾ ਪਹਿਲਾਂ ਤੇ ਉਹ ਇਸ ਦੀ ਰਿਵੀਜ਼ਨ ਕਰ ਲੈਣ। ਦਵਾਈਆਂ ਦੇ ਵਿੱਚ ਸ਼ਿਲਾਜੀਤ, ਨਿੰਮ ਦੇ ਪੱਤਿਆਂ ਦੀ ਵਰਤੋਂ, ਹਿਰਨ ਦੇ ਸਿੰਗ ਅਤੇ ਮੱਛੀਆਂ ਦੀ ਮੱਛੀਆਂ ਦੀਆਂ ਹੱਡੀਆਂ, ਇਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਉਹਨਾਂ ਦੇ ਮ੍ਰਿਤਕ ਸੰਸਕਾਰ, ਮਰਨ ਤੋਂ ਬਾਅਦ ਦਫਨਾਉਣਾ, ਮਰਨ ਦੇ ਬਾਅਦ ਜਲਾਉਣਾ, ਮਰਨ ਦੇ ਬਾਅਦ ਦਫਨਾਉਣਾ ਹੜੱਪਾ ਦੇ ਵਿੱਚ ਅਤੇ ਮਰਨ ਦੇ ਬਾਅਦ ਜਲਾਉਣਾ ਮੋਹਨਜੋਦੜੋ ਵਿੱਚ ਅਤੇ ਪਸ਼ੂ ਪੰਛੀਆਂ ਦੇ ਖਾਣ ਦੇ ਬਾਅਦ ਦਫਨਾਉਣਾ, ਇਹ ਅੱਧਾ ਸਮਾਧੀਕਰਨ ਜਾਂ ਅੰਸ਼ਿਕ ਸਮਾਧੀਕਰਨ ਇਸ ਨੂੰ ਕਿਹਾ ਜਾਂਦਾ ਹੈ ਤੇ ਮਰਨ ਦੇ ਬਾਅਦ ਜਲਾਉਣ ਨੂੰ ਪੂਰਾ ਸਮਾਧੀਕਰਨ ਕਿਹਾ ਜਾਂਦਾ ਹੈ। ਜਿਹੜੇ ਗਹਿਣੇ ਸੀ ਉਹ ਸੋਨੇ, ਚਾਂਦੀ, ਮਿੱਟੀ, ਸਿਪ ਅਤੇ ਦਰਪਣ, ਸ਼ੀਸ਼ਾ, ਸੂਈ ਸੂਈ ਕੰਘੀ ਹਾਥੀ ਦੰਦ ਦੀ ਬਣੀ ਹੁੰਦੀ ਸੀ ਅਤੇ ਸ਼ੀਸ਼ੇ ਦੇ ਉੱਪਰ ਤਾਂਬੇ ਦੀ ਵਾਈਂਡਿੰਗ ਵੀ ਮਿਲੀ ਹੈ। ਉਹਨਾਂ ਦਾ ਸ ਸਮਾਜ ਸੀ ਜੋ ਉਹਦੇ ਵਿੱਚ ਜਾਤੀ ਪ੍ਰਥਾ ਨਹੀਂ ਸੀ, ਪਰ ਵਿਦਵਾਨ, ਯੋਧਾ, ਵਪਾਰੀ, ਸ਼ਿਲਪਕਾਰ, ਮਜ਼ਦੂਰ ਸਭ ਰਹਿੰਦੇ ਸੀ। ਪਸ਼ੂਆਂ ਦੀਆਂ ਲੜਾਈਆਂ ਤੇ ਸ਼ਤਰੰਜ ਨੂੰ ਉਹ ਮਨੋਰੰਜਨ ਦੇ ਤੌਰ 'ਤੇ ਦੇਖਦੇ ਸੀ। ਧਾਰਮਿਕ ਜੀਵਨ ਦੇ ਵਿੱਚ ਉਹ ਮਾਤ ਦੇਵੀ ਦੀ ਪੂਜਾ ਕਰਦੇ ਸੀ। ਮੋਹਨਜੋਦੜੋ ਦੇ ਵਿੱਚ ਪੱਕੀ ਮਿੱਟੀ ਦੀ ਮੂਰਤੀ ਮਿਲੀ ਹੈ, ਜਿਹੜੀ ਕਿ ਵਿਸ਼ੇਸ਼ ਕਿਸਮ ਦੇ ਉਸਦੇ ਕੱਪੜੇ ਪਾਏ ਹੋਏ ਨੇ। ਸ਼ਿਵ ਤੇ ਲਿੰਗ ਦੀ ਪੂਜਾ ਕਰਦੇ ਸੀ, ਜਿਹਦਾ ਪ੍ਰਮਾਣ ਕਾਲੀ ਵੰਗਾ ਤੋਂ ਸ਼ਿਵਲਿੰਗ ਤੋਂ ਮਿਲਦਾ ਗਾ। ਦੇਵਤੇ ਦੀ ਪੂਜਾ ਨਰ ਨਰ ਦੇਵਤਾ ਮੋਹਰਾਂ ਦੇ ਉੱਤੇ ਅੰਕਿਤ ਹੈ, ਜਿਹੜਾ ਕਿ ਮੋਹਨਜੋਦੜੋ ਦੇ ਵਿੱਚ ਮਿਲਿਆ ਗਾ। ਇਸ ਦੇਵਤੇ ਦੇ ਤਿੰਨ ਸਿੰਗ, ਜੋਗੀ ਦੀ ਮੁਦਰਾ ਦੇ ਵਿੱਚ ਇੱਕ ਪੈਰ ਦੂਜੇ ਪੈਰ ਉੱਤੇ ਰੱਖ ਕੇ ਬੈਠਾ। ਇਸ ਦੇ ਕੋਲ ਇੱਕ ਹਾਥੀ, ਇੱਕ ਸ਼ੇਰ, ਗੈਂਡਾ, ਸਿੰਘਾਸਨ ਦੇ ਨੀਚੇ ਇੱਕ ਮੱਝ ਹੈ ਅਤੇ ਇਸ ਦੇ ਨੀਚੇ ਦੋ ਹਿਰਨ ਨੇ। ਜੌਨ ਮਾਰਸ਼ਲ ਨੇ ਇਸ ਨੂੰ ਪ੍ਰੋਟੋ ਸ਼ਿਵਾ ਕਿਹਾ। ਉਹਨਾਂ ਦਾ ਪਵਿੱਤਰ ਪੰਛੀ ਬੱਤਖ ਅਤੇ ਪੰਛੀਆਂ ਦੇ ਵਿੱਚ ਉਹ ਕਬੂਤਰ ਨੂੰ ਪੂਜਦੇ ਸੀ। ਜਾਨਵਰ ਹਾਥੀ, ਬੈਲ, ਗੈਂਡਾਂ ਦੀ ਪੂਜਾ, ਦਰਖਤ ਪਿੱਪਲ ਦੀ ਪੂਜਾ ਤੇ ਨਿੰਮ। ਰਾਜ ਪੰਛੀ ਉਹਨਾਂ ਦਾ ਮੋਰ ਸੀ। ਸੂਰਜ ਦੀ ਪੂਜਾ ਕਰਦੇ ਸੀ, ਉਹ ਕੁਦਰਤ ਦੀ ਪੂਜਾ ਕਰਦੇ ਸੀ।
ਉਹ ਸ਼ਿਕਾਰ ਹਿਰਨ ਦਾ ਕਰਦੇ ਸੀ ਅਤੇ ਕੁਦਰਤ ਦੀ ਪੂਜਾ ਕਰਦੇ ਸੀ। ਮਿਠਾਈ ਦੇ ਵਿੱਚ ਉਹ ਸ਼ਹਿਦ ਵਰਤਦੇ ਸੀ ਅਤੇ ਮਨੋਰੰਜਨ ਦੇ ਲਈ ਸ਼ਤਰੰਜ ਖੇਡਦੇ ਸੀ। ਆਰਥਿਕ ਜੀਵਨ ਵਿੱਚ ਆਪਾਂ ਦੇਖਦੇ ਹਾਂ ਤਾਂ ਆਰਥਿਕ ਜੀਵਨ ਖੇਤੀਬਾੜੀ, ਪਸ਼ੂ ਪਾਲਣ, ਸ਼ਿਲਪਕਾਰ ਦੇ ਰਾਹੀਂ ਉਹ ਆਪਣਾ ਜੀਵਨ ਜਿਉਂਦੇ ਸੀ, ਨਿਰਵਾਹ ਕਰਦੇ ਸੀ। ਮੁੱਖ ਧੰਦਾ ਵਪਾਰ ਸੂਤੀ ਕੱਪੜਾ, ਹਾਥੀ ਦੰਦ ਚੀਜ਼ਾਂ ਦਾ ਕਰਦੇ ਸੀ। ਉਹ ਨਿਰਯਾਤ ਦੂਜੇ ਦੇਸ਼ਾਂ ਦੇ ਵਿੱਚ ਭੇਜਦੇ ਸੀ ਸੂਤੀ ਅਤੇ ਹਾਥੀ ਦੰਦ, ਸੂਤੀ ਕੱਪੜਾ ਅਤੇ ਹਾਥੀ ਦੰਦ, ਤੇ ਆਯਾਤ ਦੇ ਵਿੱਚ ਉਹ ਤਾਂਬਾ, ਸੋਨਾ, ਚਾਂਦੀ, ਇਨ ਲਾਜਵਰਤ ਇਸ ਨੂੰ ਵਰਤਦੇ ਸੀ। ਜੋ ਤਾਂਬਾ ਸੀ, ਤਾਂਬਾ ਰਾਜਸਥਾਨ ਦੇ ਖੇਤੜੀ ਇਲਾਕੇ ਤੋਂ ਅਤੇ ਸੋਨਾ ਕਰਨਾਟਕ ਦੇ ਕੋਲਾਰ ਦੀ ਖਾਨ ਤੋਂ, ਚਾਂਦੀ ਇਨ ਲਾਜਵਰਤ ਟਿਨ ਅਫਗਾਨਿਸਤਾਨ ਦੇ ਬਦਖਸ਼ਾਂ ਤੋਂ ਤੇ ਓਮਨ ਪੱਛਮੀ ਏਸ਼ੀਆ ਤੋਂ ਉਹਨਾਂ ਦਾ ਵਪਾਰ ਚੱਲਦਾ ਸੀ। ਵਪਾਰ ਦੇ ਮੁੱਖ ਕੇਂਦਰ ਹੜੱਪਾ ਅਤੇ ਮੋਹਨਜੋਦੜੋ ਸੀ। ਲਿਪਸ ਲਾਜੂਲੀ, ਮੋਤੀਆਂ ਅਤੇ ਹੋਰ ਰਾਜਸੀ ਵਸਤੂਆਂ ਦਾ ਜਿਹੜਾ ਵਪਾਰ ਆ ਉਹ ਐਲਾਸ ਤੋਂ ਹੁੰਦਾ ਸੀ। ਦੋ ਹਜ਼ਾਰ ਦੇ ਆਸ-ਪਾਸ ਦੀ ਗੱਲ ਹੈ ਇਹ। ਇਲਾਸ ਮੈਸੋਪੋਟਾਮੀਆ ਦੇ ਪੂਰਬ ਅਤੇ ਈਰਾਨ ਦਾ ਮਹੱਤਵਪੂਰਨ ਕੇਂਦਰ ਹੈ। ਖੇਤੀਬਾੜੀ ਵਿੱਚ ਉਹ ਨੌ ਪ੍ਰਕਾਰ ਦੀਆਂ ਫਸਲਾਂ ਦੀ ਵਰਤੋਂ ਕਰਦੇ ਸੀ। ਚਾਵਲ, ਕਪਾਹ, ਸਰਸੋਂ, ਰਾਈ, ਕਣਕ, ਤਿਲ, ਦਾਲਾਂ, ਮਸਰ, ਹਰੇ ਛੋਲੇ, ਖਜ ਖਰਬੂਜ, ਤਰਬੂਜ, ਮਟਰ ਦੇ ਬਾਰੇ ਉਹਨਾਂ ਨੂੰ ਪਤਾ ਸੀ। ਉਹ ਘੋੜੇ ਤੇ ਲੋਹੇ ਤੋਂ ਅਣਜਾਣ ਸੀ, ਪਰ ਘੋੜੇ ਦੀਆਂ ਹੱਡੀਆਂ ਪੱਛਮੀ ਗੁਜਰਾਤ ਸੁਰਕੋਟੜਾ ਤੋਂ ਮਿਲੀਆਂ ਨੇ। ਉਹਨਾਂ ਦਾ ਪਿਆਰਾ ਪਸ਼ੂ ਕੁੱਬੜ ਵਾਲਾ ਬੈਲ ਅਤੇ ਇੱਕ ਸਿੰਗ ਵਾਲਾ ਗੈਂਡਾ ਸੀ। ਘੋੜੇ ਦੇ ਦੰਦ ਪਾਕਿਸਤਾਨ ਦੇ ਗੁ ਗੁਣਗੜਈ ਤੋਂ ਮਿਲੇ ਨੇ। ਇਹ ਬੈਕਟੀਰੀਅਨ ਊਠ ਤੇ ਘੋੜਾ ਬਲੋਚਿਸਤਾਨ ਦੇ ਇੱਕ ਖੇਤਰ ਤੋਂ ਮਿਲਿਆ, ਜਿਹੜਾ ਆਪਾਂ ਪਹਿਲਾਂ ਪੜ੍ਹਿਆ ਸੀ। ਸ਼ੇਰ ਦਾ ਕੋਈ ਸਬੂਤ ਨਹੀਂ। ਹਲ ਦੇ ਵਿੱਚ ਉਹ ਲੱਕੜ ਅਤੇ ਕਾਂਸੇ ਦਾ ਜੋੜ ਕੇ ਹਲ ਦੀ ਹਲ ਨੂੰ ਤਿਆਰ ਕਰਦੇ ਸੀ। ਫਿਨਾਂਸ, ਇਹ ਨੀਲਾ ਹਲਕਾ ਸਮੁੰਦਰੀ ਰੰਗ ਹੈ। ਇਸ ਤੋਂ ਚੂੜੀਆਂ, ਤੱਕਲੇ, ਕੰਨਾਂ ਦੀਆਂ ਬਾਲੀਆਂ ਬਣਦੀਆਂ ਸੀ। ਛੋਟੇ ਬਰਤਨ ਬਲੂਆ ਪੱਥਰ, ਰੰਗ, ਗੂੰਦ ਨੂੰ ਇਹਨਾਂ ਨੂੰ ਮਿਲਾ ਕੇ ਬਣਦੇ ਸੀ। ਮੂਰਤੀਆਂ ਮਣਕਿਆਂ ਦੇ ਉੱਪਰ ਮਜ਼ਬੂਤੀ ਦੇ ਲਈ ਚੀਕਣੀ ਪਰਤ ਚੜ੍ਹਾਈ ਜਾਂਦੀ ਸੀ। ਨਾ ਮੰਦਰ, ਨਾ ਗਊ, ਨਾ ਲੋਹਾ, ਨਾ ਘੋੜਾ, ਨਾ ਜਾਤ, ਇਹ ਚੀਜ਼ਾਂ ਨਹੀਂ ਸੀ। ਕੱਪੜਾ ਉਦਯੋਗ, ਕੱਪੜਾ ਉਦਯੋਗ ਹੈਗਾ ਸੀ। ਮਾਪ ਤੋਲ ਦੀ ਇਕਾਈ ਉਹਨਾਂ ਦੇ ਸੋਲਾਂ ਦੇ ਅਨੁਪਾਤ ਦੀ ਸੀ, ਸੋਲਾਂ, ਬੱਤੀ ਤੇ ਚੌਂਹਠ ਦੀ। ਇਸ ਦਾ ਜਿਹੜਾ ਪਰਿਮਾਣ ਆ ਉਹ ਮੋਹਨਜੋਦੜੋ ਤੋਂ ਸੀਪ ਪੈਮਾਨਾ ਮਿਲਿਆ, ਹੜੱਪਾ ਤੋਂ ਕਾਂਸਾ ਸੋਟੀ ਅਤੇ ਹਾਥੀ ਦੰਦ ਲੋਥਲ ਤੋਂ ਮਿਲੀ ਆ। ਇਹ ਮਾਪ ਤੋਲ ਦੀ ਇਕਾਈ ਦੇ ਪ੍ਰਮਾਣ ਨੇ। ਮੂਰਤੀ ਕਲਾ ਵਿੱਚ ਉਹ ਧਾਤੂ, ਮਿੱਟੀ ਅਤੇ ਠੋਸ ਪੱਥਰ ਦੀ ਵਰਤੋਂ ਕਰਦੇ ਸੀ। ਲੋਟਸ ਵੈਕਸ ਪ੍ਰੋਸੈਸ, ਧਾਤੂ ਦੀਆਂ ਮੂਰਤੀਆਂ ਬਣਾਉਣ ਦੇ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਸੀ, ਲੋਟਸ ਵੈਕਸ ਪ੍ਰੋਸੈਸ ਦੀ। ਜੋ ਕੱਪੜਾ ਸੀ, ਕੱਪੜਾ ਕਪਾਹ ਤੋਂ ਬਣਦਾ ਸੀ। ਕਪਾਹ ਮੇਹਰਗੜ੍ਹ ਦੇ ਵਿੱਚ ਕੱਪੜਿਆਂ ਦੇ ਸਬੂਤ ਸੱਤ ਹਜ਼ਾਰ ਸਾਲ ਪਹਿਲਾਂ ਮਿਲੇ ਨੇ ਮੋਹ ਮੇਹਰਗੜ੍ਹ ਤੋਂ। ਯੂਨਾਨੀ ਲੋਕਾਂ ਨੂੰ ਕਪ ਯੂਨਾਨੀ ਲੋਕ ਸੀ ਜੋ ਉਹ ਕਪਾਹ ਨੂੰ ਸਿੰਡਨ ਕਹਿੰਦੇ ਸੀ। ਮੈਸੋਪੋਟਾਮੀਆ ਨੇ ਕਪਾਹ ਨੂੰ ਮਹੂਆ ਕਿਹਾ। ਇਹ ਕਪਾਹ ਦੇ ਨਾਮ ਨੇ। ਅੱਗੇ ਬੁੱਕਸ ਨੇਗੀਆਂ ਜਿਹੜੀਆਂ ਕਿ ਕੁਝ ਰਾਈਟਰ ਨੇ ਬੁੱਕਸ ਬੁੱਕਸ ਦੇ ਨਾਮ ਦਿੱਤੇ ਨੇ, ਜਿਵੇਂ ਕਿ ਜੌਨ ਮਾਰਸ਼ਲ ਦੀ ਬੁੱਕ ਆ ਇੰਡਸ ਸਿਵਲਾਈਜੇਸ਼ਨ ਉੱਨੀ ਸੌ ਇਕੱਤੀ, ਠੀਕ ਹੈ। ਤੇ ਮਾਰਟੀਅਲ ਬਹੀਲਰ ਦੀ ਬੁੱਕ ਹੈ, ਇਸ ਦੇ ਵਿੱਚ ਸਿੰਧੂ ਸਭ ਸਿੰਧੂ ਸੱਭਿਅਤਾ ਨਾਮ ਦਿੱਤਾ ਮਾਰਟੀਅਲ ਬਹੀਲਰ ਨੇ। ਇਸ ਦੀ ਬੁੱਕ ਦਾ ਨਾਮ ਹੈ Civilization of Indus Valley and Beyond. Muhammad Rafif Mughal ਨੇ ਅਰਲੀ ਹੜੱਪਾ ਕਲਚਰ ਦੇ ਵਿੱਚ ਵੱਡੀ ਸੱਭਿਅਤਾ ਕਿਹਾ ਗਾ, ਵੱਡੀ ਸਿੰਧੂ ਸੱਭਿਅਤਾ ਮਤਲਬ ਕਿ ਗ੍ਰੇਟਰ ਇੰਡਸ ਵੈਲੀ ਸਿਵਲਾਈਜੇਸ਼ਨ। ਅੱਗੇ ਗਾਰਡਨ ਗਾਰਡਨ ਚਿਲਡ ਚਾਈਲਡ ਨੇ ਕਿਹਾ ਗਾ ਪਹਿਲੀ ਨਗਰੀ ਸ਼ਹਿਰੀ ਸੱਭਿਅਤਾ, ਅਰਬਨ ਰੈਵੋਲੂਸ਼ਨ, ਨਗਰੀ ਕ੍ਰਾਂਤੀ। ਇਹ ਬੁੱਕਸਾਂ ਦੇ ਨਾਮ ਨੇਗੇ। ਹੜੱਪਾ ਸੱਭਿਅਤਾ ਤੋਂ ਪਹਿਲਾਂ ਦੇ ਸਮੇਂ ਨੂੰ ਆਰੰਭਿਕ ਸੱਭਿਅਤਾ ਜਾਂ ਆਰੰਭਿਕ ਹੜੱਪਾ ਸੰਸਕ੍ਰਿਤੀ ਦਾ ਜੋ ਨਾਮ ਹੈ ਉਹ ਐਮ ਆਰ ਰਫੀਫ ਨੇ ਦਿੱਤਾ ਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਹੜੱਪਾ ਦੀ ਖੋਜ, ਸਥਾਨਾਂ ਦੀ ਖੋਜ ਕਿਵੇਂ ਹੋਈ ਅਤੇ ਇਹਨਾਂ ਤੋਂ ਕੀ ਕੀ ਪ੍ਰਮਾਣ ਮਿਲਿਆ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਹੜੱਪਾ ਦੇ ਬਾਰੇ। ਹੜੱਪਾ ਦੀ ਜੋ ਖੋਜ ਹੈ ਉਹ ਜੌਨ ਮਾਰਸ਼ਲ ਦੇ ਕਹਿਣ ਦੇ ਉੱਤੇ ਦਿਆਰਾਮ ਸਾਹਨੀ ਨੇ ਕੀਤੀ ਸੀ ਉੱਨੀ ਸੌ ਇੱਕੀ ਦੇ ਵਿੱਚ ਖੋਜ ਕੀਤੀ ਸੀ, ਪਰ ਖੁਦਾਈ ਉੱਨੀ ਸੌ ਛੱਬੀ ਦੇ ਵਿੱਚ ਮਾਧੋ ਰਾਮ ਬਤਸ ਮਾਧੋ ਰਾਮ ਸਰੂਪ ਵਤਸ ਨੇ ਅਤੇ ਛਿਆਲੀ ਦੇ ਵਿੱਚ ਮੋਰਟੀਅਲ ਬਹੀਲਰ ਨੇ ਖੁਦਾਈ ਕੀਤੀ ਸੀ। ਰਾਵੀ ਨਦੀ ਦੇ ਕਿਨਾਰੇ ਅਤੇ ਪਾਕਿਸਤਾਨ ਦੇ ਵਰਤਮਾਨ ਦੇ ਸਾਹੀਵਾਲ ਜ਼ਿਲ੍ਹਾ ਮਟਗੋਮਰੀ ਪਿੰਡ ਦੇ ਵਿੱਚ ਹੈਗਾ। ਇਹ ਖੇਤਰਫਲ ਦੇ ਤੌਰ ਤੇ ਦੇਖੀਏ ਤਾਂ ਇਹ ਡੇਢ ਸੌ ਹੈਕਟੇਅਰ ਦੇ ਵਿੱਚ ਫੈਲਿਆ ਹੋਇਆ। ਹੜੱਪਾ ਤੋਂ ਕਾਂਸੇ ਦੀ ਸੋਟੀ, ਹੜੱਪਾ ਦੀ ਸਭ ਤੋਂ ਵੱਡੀ ਇਮਾਰਤ ਅੰਨ ਭੰਡਾਰ, ਇਹ ਸਭ ਮਿਲਿਆ ਗਾ, ਜਿਹੜਾ ਕਿ ਪੰਦਰਾਂ ਗੁਣ ਪੰਦਰਾਂ ਗੁਣਾ ਤੇਈ ਅਤੇ ਛੇ ਪੁਆਇੰਟ ਨੌ ਮੀਟਰ, ਮਤਲਬ ਕਿ ਲੰਬਾਈ, ਚੌੜਾਈ ਤੇ ਡੂੰਘਾਈ ਦੇ ਵਿੱਚ ਮੀਟਰਾਂ ਦੇ ਵਿੱਚ ਦਿੱਤਾ ਹੋਇਆ ਅਤੇ ਫੁੱਟ ਦੇ ਵਿੱਚ ਵੀ ਦਿੱਤਾ ਹੋਇਆ, ਕਿਉਂਕਿ ਅਲੱਗ-ਅਲੱਗ ਬੁੱਕਸ ਤੇ ਅਲੱਗ-ਅਲੱਗ ਆ। ਇਹਦੇ ਵਿੱਚ ਬਾਰਾਂ ਇਕਾਈਆਂ ਦੀ ਸੰਯੁਕਤ ਫਰਸ਼ ਆ ਜਿਹੜੀ ਕਿ ਅੱਠ ਸੌ ਅਠੱਤੀ ਵਰਗ ਮੀਟਰ ਦੀ ਆ। ਮਛੁਆਰੇ ਦਾ ਚਿੱਤਰ ਬਰਤਨ ਦੇ ਉੱਪਰ ਮਿਲਿਆ ਹੜੱਪਾ ਤੋਂ। ਦੋ ਕਮਰਿਆਂ ਦੀ ਛਾਉਣੀ ਮਿਲੀ ਆ ਜਿਹੜੀ ਕਿ ਸ਼ਾਇਦ ਮਜ਼ਦੂਰਾਂ ਦੇ ਘਰ ਹੋਣ। ਇੱਕ ਸ਼ੰਖ ਦਾ ਬੈਲ ਦਾ ਚਿੱਤਰ ਮਿਲਿਆ, ਇੱਕ ਲੱਕੜੀ ਦਾ ਹਲ ਮਿਲਿਆ। ਲੱਕੜੀ ਦਾ ਤਾਬੂਤ, ਆਰ ਐਚ ਥਰਟੀ ਸੈਵਨ ਕਬਰਿਸਤਾਨ, ਇਹ ਵੀ ਹੜੱਪਾ ਤੋਂ ਮਿਲੇ ਨੇ। ਵਿਦੇਸ਼ੀ ਲੋਕਾਂ ਦੇ ਦਫਨਾਉਣ ਦੇ ਚਿੱਤਰ ਵੀ ਹੜੱਪਾ ਤੋਂ ਮਿਲੇ ਨੇ। ਅਭਿਲੇਖਾਂ ਦੇ ਰੂਪ ਵਿੱਚ ਸਭ ਤੋਂ ਵੱਧ ਲਿਖੀਆਂ ਹੋਈਆਂ ਮੋਹਰਾਂ ਵੀ ਆਪਾਂ ਨੂੰ ਹੜੱਪਾ ਤੋਂ ਮਿਲੀਆਂ ਨੇ। ਅੱਗੇ ਗੱਲ ਕਰਦੇ ਹਾਂ ਮੋਹਨਜੋਦੜੋ ਦੇ ਬਾਰੇ। ਇਹ ਪਾਕਿਸਤਾਨ ਦੇ ਸਿੰਧ ਪ੍ਰਾਂਤ ਦੇ ਲੜਕਾਣਾ ਜ਼ਿਲ੍ਹੇ ਦੇ ਵਿੱਚ ਸਿੰਧ ਨਦੀ ਦੇ ਉੱਤੇ ਸਥਿਤ ਹੈ। ਇਹ ਹੜੱਪਾ ਤੋਂ ਚਾਰ ਸੌ ਤਰਾਸੀ ਕਿਲੋਮੀਟਰ ਦੂਰ ਹੈ। ਇਹਨੂੰ ਮੁਰਦਿਆਂ ਦਾ ਟਿੱਲਾ, ਸਿੰਧ ਦਾ ਨਖਲਿਸਤਾਨ, ਸਿੰਧ ਦਾ ਬਾਗ, ਸਭ ਤੋਂ ਵੱਡਾ ਨਗਰ, ਮੁਰਦਿਆਂ ਦਾ ਭਾਟਾ, ਰੇਗਿਸਤਾਨ ਦਾ ਬਗੀਚਾ, ਸਤੂਪਾਂ ਦਾ ਸ਼ਹਿਰ ਕਿਹਾ ਜਾਂਦਾ ਹੈ। ਇੱਕ ਗੱਲ ਆਪਾਂ ਦੇਖਦੇ ਹਾਂ ਕਿ ਇਹ ਕੁਐਸਚਨ ਆਇਆ ਹੋਇਆ ਹੈਗਾ ਕਿ ਪੱਕੀਆਂ ਇੱਟਾਂ, ਜਿਹੜੀ ਮੋਹਨਜੋਦੜੋ ਦੀ ਬਾਉਂਡਰੀ ਆ ਉਹ ਪੱਕੀਆਂ ਇੱਟਾਂ ਦੇ ਨਾਲ ਪੱਛਮੀ ਭਾਗ ਦੀ ਕੀਤੀ ਹੋਈ ਸੀ। ਪੱਛਮੀ ਭਾਗ ਦੀ ਬਾਉਂਡਰੀ ਪੱਕੀਆਂ ਇੱਟਾਂ ਦੇ ਨਾਲ ਕੀਤੀ ਹੋਈ ਸੀ। ਇੱਧਰ ਆਪਾਂ ਪੜ੍ਹਦੇ ਹਾਂ, ਸਟੇਟਮੈਂਟ ਵਾਲਾ ਕੁਐਸਚਨ ਸੀ, ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਜਿਹੜੀ ਹੜੱਪਾ ਗਈ, ਹੜੱਪਾ ਦੇ ਪੱਛਮੀ ਭਾਗ ਦੀ ਬਾਉਂਡਰੀ ਕੱਚੀਆਂ ਇੱਟਾਂ ਦੇ ਨਾਲ ਸੀ ਅਤੇ ਮੋਹਨਜੋਦੜੋ ਦੀ ਪੱਕੀਆਂ ਇੱਟਾਂ ਦੇ ਨਾਲ।
ਮੋਹਨਜੋਦੜੋ ਦੇ ਵਿੱਚ ਇੱਕ ਗ੍ਰੇਟ ਬਾਥ, ਵਿਸ਼ਾਲ ਇਸ਼ਨਾਨ ਘਰ ਮਿਲਿਆ, ਜਿਹਦਾ ਆਕਾਰ ਗਿਆਰਾਂ ਲੰਬਾਈ ਤੇ ਗਿਆਰਾਂ ਪੁਆਇੰਟ ਅਠਾਸੀ, ਸੱਤ ਪੁਆਇੰਟ ਜ਼ੀਰੋ ਵਨ ਅਤੇ ਦੋ ਪੁਆਇੰਟ ਤਰਤਾਲੀ ਇਹ ਮੀਟਰ ਦੇ ਵਿੱਚ ਆ, ਤੇ ਆਹ ਉਨਤਾਲੀ, ਤੇਈ ਤੇ ਅੱਠ ਫੁੱਟ ਡੂੰਘਾਈ, ਇਹ ਲੰਬਾਈ, ਚੌੜਾਈ ਤੇ ਡੂੰਘਾਈ ਦੇ ਵਿੱਚ ਦਿੱਤਾ ਹੋਇਆ। ਮੋਹਨਜੋਦੜੋ ਤੋਂ ਸਵਾਸਤਿਕ ਦਾ ਜਿਹੜਾ ਚਿੰਨ੍ਹ ਉਹ ਵੀ ਮਿਲਿਆ ਮੋਹਰਾਂ ਦੇ ਉੱਤੇ। ਸਭ ਤੋਂ ਵੱਡੀ ਇੱਟ ਵੀ ਮੋਹਨਜੋਦੜੋ ਦੇ ਵਿੱਚ ਮਿਲੀ ਹੈ। ਇਸ਼ਨਾਨ ਘਰ ਦੀ ਵਰਤੋਂ ਆ ਜਿਹੜੀ ਉਹ ਧਾਰਮਿਕ ਕੰਮਾਂ ਦੇ ਲਈ ਕਰਦੇ ਸੀ, ਇਹ ਗੱਲ ਮੈਕੇ ਨੇ ਕਹੀ ਹੈ। ਪੱਕੀਆਂ ਇੱਟਾਂ ਦੇ ਨਾਲ ਇਹਨੂੰ ਪਲਸਤਰ ਕੀਤਾ ਹੁੰਦਾ ਸੀ, ਕਿਉਂਕਿ ਪਾਣੀ ਬਾਹਰ ਨਾ ਸਿੰਮ ਸਕੇ, ਇਸ ਕਰਕੇ ਚਾਰਕੋਲ ਦੀ ਪਰਤ ਵੀ ਚੜ੍ਹਾਈ ਹੁੰਦੀ ਸੀ। ਕਾਂਸੇ ਦੀ ਮੂਰਤੀ ਡਾਂਸਿੰਗ ਗਰਲ, ਇਹ ਵੀ ਹੜੱਪ ਮੋਹਨਜੋਦੜੋ ਤੋਂ ਮਿਲੀ ਹੈ, ਜਿਹਦਾ ਖੱਬਾ ਪੈਰ ਪਿੱਛੇ ਵੱਲ ਅਤੇ ਸਿਰ ਤੇ ਪੱਟੀ ਆ ਅਤੇ ਇਹ ਨਰਤਕੀ ਦੀ ਮੂਰਤੀ ਹੈ। ਮੋਹਨਜੋਦੜੋ ਤੋਂ ਇੱਕ ਪੁਰੋਹਿਤ ਰਾਜੇ ਦੀ ਮੂਰਤੀ ਵੀ ਮਿਲੀ ਹੈ, ਜਿਸ ਤੇ ਲਾਲ ਰੰਗ ਦੇ ਪੱਥਰ ਦੀ ਬਣੀ ਹੋਈ ਹੈ। ਇਸ ਤੇ ਦਾੜ੍ਹੀ ਹੈ, ਮੁੱਛਾਂ ਨਹੀਂ, ਅਤੇ ਨੱਕ ਲੰਬਾ ਜੋ ਕਿ ਸਿਰੇ ਤੋਂ ਟੁੱਟਿਆ ਹੋਇਆ। ਖੱਬੇ ਮੋਢੇ ਤੇ ਕਢਾਈਦਾਰ ਬਸਤਰ ਹੈ, ਜਿਸ ਦੇ ਉੱਪਰ ਤਿੰਨ ਪੱਤੀਆਂ ਅਲੰਕਾਰ ਬਣਿਆ ਹੋਇਆ। ਜਿਹੜਾ ਮੋਹਨਜੋਦੜੋ ਆ, ਮੋਹਨਜੋਦੜੋ ਦੀ ਖੋਜ ਉੱਨੀ ਸੌ ਬਾਈ ਵਿੱਚ ਰਾਖਲਦਾਸ ਬੈਨਰਜੀ ਨੇ ਕੀਤੀ ਸੀ। ਉੱਨੀ ਸੌ ਇਕੱਤੀ 'ਚ ਮਾਰਸ਼ਲ ਅਤੇ ਉੱਨੀ ਸੌ ਅਠੱਤੀ 'ਚ ਮੈਕੇ ਨੇ ਇਸ ਦੀ ਖੁਦਾਈ ਕੀਤੀ ਸੀ। ਮੋਹਨਜੋਦੜੋ ਦੇ ਉੱਤੋਂ ਸੂਤੀ ਕੱਪੜੇ ਦੇ ਅਵਸ਼ੇਸ਼ ਮਿਲੇ ਨੇ। ਚਾਂਦੀ ਦੇ ਬਰਤਨ ਦੇ ਉੱਪਰ ਤਾਂਬੇ ਦਾ ਉਪਕਰਨ ਸੂਤੀ ਕੱਪੜੇ ਦੇ ਵਿੱਚ ਲਿਪਟਿਆ ਹੋਇਆ ਮਿਲਿਆ। ਹਾਥੀ ਕਪਾਲ ਖੋਪੜੀ ਮਿਲੀ ਆ, ਘੋੜੇ ਦੇ ਦੰਦ ਮਿਲੇ ਨੇ ਅਤੇ ਮੋਹਨਜੋਦੜੋ ਤੋਂ ਅੰਨ ਭੰਡਾਰ ਗ੍ਰੈਨਰੀ ਮਿਲੀ ਆ, ਜਿਹੜੀ ਕਿ ਮਾਰਟਿਲ ਬਹੀਲਰ ਨੇ ਇਸ ਨੂੰ ਰਾਜ ਦਾ ਭੰਡਾਰ ਕਿਹਾ ਗਾ ਅਤੇ ਹੋਰ ਵੀ ਇਤਿਹਾਸਕਾਰਾਂ ਨੇ ਕਿਹਾ ਗਾ। ਇਸ ਦੀ ਲੰਬਾਈ ਚੌੜਾਈ ਅਲੱਗ-ਅਲੱਗ ਦਿੱਤੀ ਹੋਈ ਹੈ। ਮੋਹਨਜੋਦੜੋ ਤੋਂ ਅਠੱਤੀ ਨਰ ਕੰਗਾਲ ਇਕੱਠੇ ਮਿਲੇ ਨੇ। ਅੱਗੇ ਆਪਾਂ ਗੱਲ ਕਰਦੇ ਹਾਂ ਚੁਨਹੋਦੜੋ ਦੀ, ਜਿਹੜਾ ਕਿ ਪਾਕਿਸਤਾਨ ਦੇ ਸਿੰਧ ਪ੍ਰਾਂਤ ਦੇ ਵਿੱਚ ਸਿੰਧ ਨਦੀ ਦੇ ਕਿਨਾਰੇ ਤੇ ਹੈ। ਚੁਨਹੋਦੜੋ ਤੋਂ ਲਿਪਸਟਿਕ ਦੇ ਪਰਿਮਾਣ, ਇੱਟ ਉੱਪਰ ਬਿੱਲੀ ਦਾ ਪਿੱਛਾ ਕਰਦਾ ਕੁੱਤੇ ਦਾ ਨਿਸ਼ਾਨ ਅਤੇ ਕਾਂਸੇ ਦੀ ਬਣੀ ਹੋਈ ਇੱਕਾ ਗੱਡੀ ਜੋ ਕਿ ਬਲਦ ਦੇ ਨਾਲ ਚੱਲਦੀ ਹੋਵੇ। ਜਿਹੜੀ ਚੁਨਹੋਦੜੋ ਦੀ ਖੋਜ ਆ ਉਹ ਉੱਨੀ ਸੌ ਇਕੱਤੀ ਵਿੱਚ ਐਨ ਜੀ ਮਜੂਮਦਾਰ ਨੇ, ਪੈਂਤੀ 'ਚ ਖੁਦਾਈ ਕੀਤੀ ਆ ਅਰਨਸਟ ਮੈਕੇ ਨੇ ਕਰਵਾਈ ਸੀ। ਇਹ ਇੱਕਮਾਤਰ ਅਜਿਹਾ ਨਗਰ ਹੈ ਚੁਨਹੋਦੜੋ ਜਿੱਥੇ ਇੱਟਾਂ ਵਰਗਾਕਾਰ ਨੇ, ਸ਼ਾਹੀ ਦੀ ਦਵਾਤ ਮਿਲੀ ਹੈ, ਮਣਕੇ ਬਣਾਉਣ ਵਾਲਾ ਕਾਰਖਾਨਾ ਮਿਲਿਆ, ਉਸਤਰਾ, ਕਾਜਲ ਟਿੱਲੇ ਨੂੰ ਦੁਰਗੀਕ੍ਰਿਤ ਨਹੀਂ ਕੀਤਾ ਗਿਆ ਚੁਨਹੋਦੜੋ ਨੂੰ। ਅਤੇ ਝੁੱਕਰ ਚਾਕਰ ਸੰਸਕ੍ਰਿਤੀ ਦੇ ਸਬੂਤ ਵੀ ਨੇ ਜਿਹੜੇ ਉਹ ਹੜੱਪਾ ਤੋਂ ਪਹਿਲਾਂ ਦੀ ਹੈ, ਇਹ ਵੀ ਚੁਨਹੋਦੜੋ ਤੋਂ ਮਿਲੇ ਨੇ। ਮਿੱਟੀ ਦੀਆਂ ਪੱਕੀਆਂ ਪਾਈਪਨੁਮਾ ਨਾਲੀਆਂ ਵੀ ਮਿਲੀਆਂ ਨੇ। ਤਾਂਬੇ ਤੇ ਤਾਂਬੇ ਤੇ ਕਹਿ ਦੇ ਔਜ਼ਾਰ, ਹਾਥੀ ਦਾ ਖਿਡੌਣਾ ਅਤੇ ਦੇਸਲਪੁਰ ਤੋਂ ਤਾਂਬੇ ਦੀ ਮੋਹਰ ਵੀ ਮਿਲੀ ਹੈ।
ਅੱਗੇ ਆਪਾਂ ਗੱਲ ਕਰਦੇ ਹਾਂ ਕਾਲੀਬੰਗਾ ਦੇ ਬਾਰੇ। ਇਹ ਆਜ਼ਾਦੀ ਤੋਂ ਬਾਅਦ ਸੈਕਿੰਡ ਸਾਈਟ ਹੈ ਜਿਹੜੀ ਕਿ ਖੋਜ ਹੋਈ ਹੈ, ਤੇ ਆਜ਼ਾਦੀ ਤੋਂ ਬਾਅਦ ਜਿਹੜੀ ਪਹਿਲੀ ਸੀ ਉਹ ਰੋਪੜ ਦੀ ਖੁਦਾਈ ਹੋਈ ਸੀ। ਇਹ ਘੱਗਰ ਨਦੀ ਦੇ ਕਿਨਾਰੇ ਤੇ ਹੈ, ਰਾ ਰਾਜਸਥਾਨ ਦੇ ਹਨੂਮਾਨ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ। ਕਾਲੀਬੰਗਾ ਦੀ ਖੋਜ ਅਮਲਾਨੰਦ ਘੋਸ਼ ਨੇ ਉੱਨੀ ਸੌ ਇਕਵੰਜਾ ਵਿੱਚ ਕੀਤੀ ਸੀ। ਇਸ ਦੀ ਪੰਜ ਵਾਰੀ ਖੋਜ ਹੋ ਚੁੱਕੀ ਹੈ। ਇਹ ਇੱਕਮਾਤਰ ਨਗਰ ਹੈ ਜਿੱਥੇ ਦੋਵਾਂ ਟਿੱਲੇ ਜਿਹੜੇ ਨੇ ਉਹ ਦੁਰਗੀਕ੍ਰਿਤ ਕੀਤੇ ਹੋਏ ਨੇ। ਘਰਾਂ ਦੇ ਵਿੱਚ ਪੱਕੀਆਂ ਇੱਟਾਂ ਦੇ ਫਰਸ਼ ਨੇ ਅਤੇ ਮੋਹਰਾਂ ਦਾ ਆਕਾਰ ਬੇਲਣਾਕਾਰ ਹੈ, ਜਿਹੜੀ ਕਿ ਮੈਸੋਪੋਟਾਮੀਆ ਦੀ ਨਿਸ਼ਾਨੀ ਹੈ, ਉੱਥੋਂ ਦੀ ਸੱਭਿਅਤਾ ਦੀ ਇਹ ਨਿਸ਼ਾਨੀ ਹੈ। ਕਾਲੀਬੰਗਾ ਤੋਂ ਭੂਚਾਲ ਦੇ ਸਬੂਤ, ਸ਼ਿਵਲਿੰਗ ਦੀ ਪੂਜਾ ਦੇ ਸਬੂਤ, ਮਿੱਟੀ ਦੇ ਬਰਤਨ ਉੱਪਰ ਸੂਤੀ ਕੱਪੜੇ ਦੀ ਛਾਪ, ਸਰਸੋਂ ਰਾਈ ਦੇ ਸਬੂਤ, ਜੋਤੇ ਹੋਏ ਖੇਤਾਂ ਦੇ ਸਬੂਤ, ਛੋਲੇ ਅਤੇ ਸਰ੍ਹੋਂ ਦੇ ਜਾਲੀ ਜਾਲੀਦਾਰ ਜੁਤਾਈ, ਕਾਲੀਆਂ ਬੰਗਾਂ ਦੇ ਟੋਟੇ, ਊਠ ਦੀਆਂ ਹੱਡੀਆਂ, ਦਰਵਾਜ਼ੇ ਇੱਕ ਪੱਲੇ ਵਾਲੇ ਨੇ, ਸ਼ਾਹੀ ਦੀ ਦੀਵਾਰ, ਸੱਤ ਸ਼ਿਵਲਿੰਗ, ਇਹ ਸਭ ਕੁਝ ਕਾਲੀਬੰਗਾ ਤੋਂ ਮਿਲਿਆ। ਜਲ ਨਿਕਾਸ ਪ੍ਰਣਾਲੀ ਨਹੀਂ ਮਿਲੀ ਅਤੇ ਗੁੱਡੀਆਂ ਬਣਾਉਣ ਦਾ ਕਾਰਖਾਨਾ ਅਤੇ ਤੰਦੂਰੀ ਚੁੱਲ੍ਹੇ, ਘਰਾਂ ਦੇ ਵਿੱਚ ਖੂਹ ਅਤੇ ਹਵਨ ਕੁੰਡ ਵੀ ਕਾਲੀਬੰਗਾ ਤੋਂ ਮਿਲੇ ਨੇ। ਰੰਗਪੁਰ, ਇਹ ਗੁਜਰਾਤ ਦੇ ਵਿੱਚ ਭਾਦਰ ਜਾਂ ਮਾਦਰ ਨਦੀ ਦੇ ਕਿਨਾਰੇ ਹੈ। ਉੱਨੀ ਸੌ ਇਕੱਤੀ ਵਿੱਚ ਮਾਧੋ ਸਰੂਪ ਵਤਸ ਨੇ ਇਸ ਦੀ ਖੋਜ ਕੀਤੀ। ਤਰਵੰਜਾ ਦੇ ਵਿੱਚ ਰੰਗ ਰੰਗਾਨਾਥ ਰੰਗਨਾਥ ਰਾਏ ਨੇ ਖੋਜ ਕੀਤੀ ਅਤੇ ਸਤਵੰਜਾ ਅਠਵੰਜਾ ਦੇ ਵਿੱਚ ਐਸ ਆਰ ਰਾਵ ਨੇ। ਬਾਜਰੇ ਦੀ ਖੇਤੀ ਦੇ ਪ੍ਰਮਾਣ ਮਿਲੇ ਨੇ, ਕੱਚੀਆਂ ਇੱਟਾਂ, ਚੌਲਾਂ ਦੇ ਪ੍ਰਮਾਣ, ਸ਼ਰਾਬ ਦਾ ਪਿਆਲਾ, ਨਾਚ ਕਰਦੀ ਹੋਈ ਲੜਕੀ ਦੀ ਮੂਰਤੀ, ਜਿਹੜੀ ਕਿ ਹੁਣ ਦਿੱਲੀ ਦੇ ਨੈਸ਼ਨਲ ਮਿਊਜ਼ੀਅਮ ਦੇ ਵਿੱਚ ਪਈ ਹੈ। ਅੱਗੇ ਗੱਲ ਕਰਦੇ ਹਾਂ ਲੋਥਲ ਦੇ ਬਾਰੇ। ਲੋਥਲ ਨੂੰ ਲਘੂ ਹੜੱਪਾ, ਛੋਟਾ ਮੋਹਿੰਜੋਦੜੋ ਕਿਹਾ ਜਾਂਦਾ ਹੈ। ਐਸ ਆਰ ਰਾਓ ਨੇ ਇਸ ਦੀ ਖੋਜ ਉੱਨੀ ਸੌ ਚੁਰੰਜਾ ਦੇ ਵਿੱਚ ਕੀਤੀ ਸੀ। ਇਹ ਗੁਜਰਾਤ ਦੇ ਭੋਖਵਾ ਨਦੀ ਦੇ ਕਿਨਾਰੇ ਖੰਬਾਤ ਦੀ ਖਾੜੀ ਦੇ ਉੱਤੇ ਪੈਂਦਾ ਗਾ, ਜਿਹੜਾ ਕਿ ਅਹਿਮਦਾਬਾਦ ਤੇ ਸਾਬਰਮਤੀ ਦੇ ਦੇ ਵਿਚਕਾਰ ਆ। ਜਿਹੜਾ ਲੋਥਲ ਆ, ਲੋਥਲ ਨੂੰ ਦੋਵਾਂ ਟਿੱਲਿਆਂ ਨੂੰ ਇੱਕੋ ਦੀਵਾਰ ਦੇ ਨਾਲ ਦੁਰਗੀਕ੍ਰਿਤ ਕੀਤਾ ਹੋਇਆ ਇਸ ਤਰ੍ਹਾਂ। ਲੋਥਲ ਤੋਂ ਜਲ ਪ੍ਰਬੰਧਨ ਦੇ ਸਬੂਤ ਮਿਲੇ ਨੇ, ਮਣਕੇ ਬਣਾਉਣ ਦਾ ਕਾਰਖਾਨਾ, ਟੁੱਟੇ ਹੋਏ ਮਣਕੇ, ਛੋਟੇ ਪੱਥਰ ਔਜ਼ਾਰ ਵੀ ਮਿਲੇ ਨੇ। ਲੋਥਲ ਤੋਂ ਚਾਵਲ ਦੇ ਸਬੂਤ, ਅੰਨ ਪੀਸਣ ਵਾਲੀ ਪੱਥਰ ਦੀ ਇੱਕਾ ਚੱਕੀ ਦੇ ਹਿੱਸੇ ਅਤੇ ਘਰਾਂ ਦੇ ਦਰਵਾਜ਼ੇ ਮੁੱਖ ਸੜਕ 'ਤੇ ਖੁੱਲ੍ਹਦੇ ਨੇ ਅਤੇ ਛੇ ਭਾਗਾਂ ਵਿੱਚ ਇਸ ਨੂੰ ਵੰਡਿਆ ਹੋਇਆ। ਲੋਥਲ ਤੋਂ ਬੰਦਰਗਾਹ ਮਿਲੀ ਹੈ, ਜਿਸ ਦੇ ਰਾਹੀਂ ਸਮੁੰਦਰੀ ਵਪਾਰ ਹੁੰਦਾ ਸੀ। ਅਗਨੀਕੁੰਡ ਦੇ ਪ੍ਰਮਾਣ, ਬਾਜਰੇ ਦੇ ਪ੍ਰਮਾਣ, ਹਾਥੀ ਦੰਦ ਪੈਮਾਨਾ, ਚਿੱਤਰ ਕੀਤਾ ਹੋਇਆ ਭਾਂਡਾ ਜਿਸ 'ਤੇ ਲਾਲ ਅਤੇ ਗੁਲਾਬੀ ਰੰਗ ਦੀ ਚਿੱਤਰਕਾਰੀ ਕੀਤੀ ਜਾਂਦੀ ਸੀ, ਤਾਂਬੇ ਦੀ ਮੋਹਰ, ਸ਼ਤਰੰਜ ਦੇ ਸਬੂਤ, ਬਟਨ ਆਕਾਰ ਬਟਨ ਦੇ ਆਕਾਰ ਦੀ ਮੋਹਰ, ਇਹ ਕੁਐਸਚਨ ਆਇਆ ਹੋਇਆ, ਬਟਨ ਦੇ ਆਕਾਰ ਦੀ ਮੋਹਰ ਵੀ ਲੋਥਲ ਤੋਂ ਮਿਲੀ ਹੈ। ਬਰਤਨ 'ਤੇ ਕਾਂ ਤੇ ਲੂੰਬੜੀ ਦੇ ਮਿੱਟੀ ਦੇ ਚਿੱਤਰ ਬਣੇ ਹੋਏ ਨੇ, ਜਿਹੜੇ ਕਿ ਸਤਰ ਪੰਚਤੰਤਰ ਦੇ ਚਿੱਤਰ ਨੇ। ਬਰਤਨ ਉੱਪਰ ਲੂੰਬੜੀ, ਤੇ ਬੋਟ ਦੇ ਪੰਜ ਮਾਡਲ ਵੀ ਮਿਲੇ ਨੇ। ਇੱਕ ਫਾਰਸ ਦੀ ਮੋਹਰ ਮਿਲੀ ਹੈ, ਜਿਹਦਾ ਕਿ ਈਰਾਨ ਦਾ ਇਹ ਪੂਰਾ ਪੁਰਾਣਾ ਨਾਮ ਆ, ਮਿਸਰ ਦੀ ਸੱਭਿਅਤਾ। ਫਾਰਸ ਦੀ ਮੋਹਰ ਲੋਥਲ ਤੋਂ ਮਿਲੀ ਹੈ, ਜਿਹਤੋਂ ਪਤਾ ਲੱਗਦਾ ਕਿ ਇਸ ਦਾ ਵਪਾਰ ਚੱਲਦਾ ਸੀ। ਅਤੇ ਪਤਨ ਨਗਰ ਗੋਦੀਵਾੜਾ, ਜਿਹੜਾ ਡੌਕਯਾਰਡ ਬਣਿਆ ਸੀ, ਸਿੰਧ ਘਾਟੀ ਦੀ ਬੰਦਰਗਾਹ ਸੀ ਤੇ ਬੰਦਰਗਾਹ ਨੂੰ ਹੀ ਪਤਨ ਦਾ ਕਾਰਨ ਮੰਨਿਆ ਜਾਂਦਾ। ਬਣਾਲੀ, ਜਿਹੜਾ ਕਿ ਬਣਾਲੀ ਸਰਸਵਤੀ ਨਦੀ ਦੇ ਕਿਨਾਰੇ ਤੇ ਆ, ਹਿਸਾਰ ਜ਼ਿਲ੍ਹਾ ਹਰਿਆਣਾ ਦੇ ਵਿੱਚ ਪੈਂਦਾ ਗਾ। ਇਸ ਦੀ ਜਿਹੜੀ ਖੋਜ ਆ ਆਰ ਐਸ ਬਿਸਤ, ਰਵਿੰਦਰ ਸਿੰਘ ਬਿਸਤ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਕੀਤੀ ਸੀ। ਇਹਦੇ ਤੋਂ ਜਲ ਨਿਕਾਸੀ ਦਾ ਆਵਾਸ ਨਹੀਂ ਮਿਲਿਆ ਬਣਾਲੀ ਤੋਂ। ਮਿੱਟੀ ਦਾ ਬਣਿਆ ਹੋਇਆ ਹਲ ਖਿਡੌਣੇ ਦੇ ਰੂਪ ਦੇ ਵਿੱਚ ਮਿਲਿਆ ਗਾ। ਇੱਥੋਂ ਉੱਤਮ ਕਿਸਮ ਦੇ ਜੌਂ ਮਿਲੇ ਨੇ। ਸੜਕਾਂ ਸਮਕੋਣ ਤੇ ਨਹੀਂ ਕੱਟਦੀਆਂ, ਸ਼ਤਰੰਜ ਦੀ ਚਾਲ ਵਾਂਗ ਤਿਰਛੀਆਂ ਨੇ ਬਣਾਲੀ ਤੋਂ। ਜਿਉਂ ਦੇ ਪਰਿਮਾਣ, ਤਿਲ ਦੇ ਤਿਲ ਤੇ ਸਰ੍ਹੋਂ ਦੇ ਢੇਰ, ਤਾਂਬੇ ਦੇ ਬਾਣ, ਮਤਲਬ ਕਿ ਤੀਰ ਕਮਾਨ ਤਾਂਬੇ ਦੇ ਬਣੇ ਹੋਏ ਮਿਲੇ ਨੇ। ਅਤੇ ਨੱਕ ਅਤੇ ਕੰਨ ਦੀਆਂ ਵਾਲੀਆਂ, ਮਨੋਰੰਜਨ ਦਾ ਸਾਧਨ ਸ਼ਤਰੰਜ, ਜੌਹਰੀ ਦਾ ਭਵਨ, ਬਰਤਨ ਮਾਨਵ ਆਕ੍ਰਿਤੀ ਦੇ ਰੂਪ ਦੇ ਵਿੱਚ, ਅੰਨ ਭੰਡਾਰ ਅਤੇ ਵਾਸ਼ ਬੇਸਿਨ ਵੀ ਮਿਲਿਆ ਗਾ ਹੱਥ ਧੋਣ ਵਾਲਾ ਬਣਾਲੀ ਤੋਂ। ਅੱਗੇ ਗੱਲ ਕਰਦੇ ਹਾਂ ਮਿਹਰਗੜ੍ਹ ਦੀ। ਮਿਹਰਗੜ੍ਹ ਦੇ ਇਹ ਤਾਂਬਾ ਯੁੱਗ, ਤਾਂਬਰ ਯੁੱਗ ਦੇ ਵਿੱਚ ਵੀ ਹੈਗਾ ਗਾ, ਇਹਦੇ ਵਿੱਚ ਵੀ ਥੋੜ੍ਹਾ ਕੁਛ ਮਿਲਿਆ ਹੋਇਆ ਗਾ ਜਿਹੜਾ ਕਿ ਮੈਂ ਐਡ ਕਰਤਾ। ਪਾਕਿਸਤਾਨ ਮਿਹਰਗੜ੍ਹ ਆ ਜੋ ਪਾਕਿਸਤਾਨ ਬੋਲਾਨ ਦਰੇ ਤੇ ਈਰਾਨ ਜਾਣ ਵਾਲਾ ਰਸਤਾ ਗਾ। ਤੇ ਘਰ ਜਿਹੜੇ ਮਿਹਰਗੜ੍ਹ ਦੇ ਵਿੱਚ ਘਰ ਸੀ ਉਹ ਆਇਤਾਕਾਰ ਸੀ। ਕਬਰਾਂ ਦੇ ਵਿੱਚ ਮਨੁੱਖੀ ਪਿੰਜਰ ਦੇ ਨਾਲ ਭੇਡਾਂ ਮਿਲੀਆਂ ਨੇ, ਬੱਕਰੀਆਂ ਦੀਆਂ ਹੱਡੀਆਂ ਵੀ ਮਿਲੀਆਂ ਨੇ ਤੇ ਪੱਕੀ ਮਿੱਟੀ ਪੱਕੀ ਹੋਈ ਮਿੱਟੀ ਦੀਆਂ ਮੋਹਰਾਂ ਵੀ ਮਿਲੀਆਂ ਨੇ ਮਿਹਰਗੜ੍ਹ ਤੋਂ। ਅੱਗੇ ਗੱਲ ਕਰਦੇ ਹਾਂ ਰਾਖੀਗੜ੍ਹੀ ਦੀ, ਜਿਹੜੀ ਕਿ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੇ ਵਿੱਚ ਇਸ ਦੀ ਖੋਜ ਕੀਤੀ ਆ ਅਮਰਿੰਦਰ ਨਾਥ ਨੇ। ਇਹ ਹਰਿਆਣੇ ਦੇ ਵਿੱਚ ਆ, ਵਰਤਮਾਨ ਸਿੰਧੂ ਘਾਟੀ ਦਾ ਵੱਡਾ ਸਥਾਨ ਆ ਰਾਖੀਗੜ੍ਹੀ। ਅੱਗੇ ਗੱਲ ਕਰਦੇ ਹਾਂ ਧੌਲਾਵੀਰਾ ਦੇ ਬਾਰੇ। ਧੌਲਾਵੀਰਾ ਗੁਜਰਾਤ, ਕੱਛ ਜ਼ਿਲ੍ਹਾ, ਖਾਦਰ ਨਦੀ ਦੇ ਕਿਨਾਰੇ ਦੇ ਉੱਤੇ ਹੈ, ਜਿਹੜਾ ਕਿ ਪੰਜਾਹ ਹੈਕਟੇਅਰ ਦੇ ਵਿੱਚ ਫੈਲਿਆ ਹੋਇਆ ਗਾ। ਇਹਦੇ ਅਲੱਗ-ਅਲੱਗ ਨਦੀਆਂ ਦੇ ਨਾਮ ਦਿੱਤੇ ਹੋਏ ਨੇ। ਕਈ ਵਾਰੀ ਕੁਐਸਚਨ ਦੇ ਵਿੱਚ ਇਹ ਸਾਰੇ ਆਏ ਹੋਏ ਕੁਐਸਚਨ ਨੇ ਜਿਹੜੇ ਮੈਂ ਮੈਂਸ਼ਨ ਕੀਤੇ ਨੇ। ਲੌਨਾ ਨਦੀ, ਮਾਨਹਰ ਨਦੀ, ਮਾਨਸਰ, ਇਹ ਸਾਰੇ ਇਹਨਾਂ ਦੇ ਇਹ ਖਾਦਰ ਨਦੀ ਦੇ ਹੀ ਅਲੱਗ-ਅਲੱਗ ਨਾਮ ਮੈਂਸ਼ਨ ਕੀਤੇ ਹੋਏ ਨੇ। ਜਿਹੜਾ ਧੌਲਾਵੀਰਾ ਦਾ ਸ਼ਹਿਰ ਹੈ, ਇਹ ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ। ਸ਼ਹਿਰ ਦੇ ਚਾਰੇ ਪਾਸੇ ਪੱਥਰਾਂ ਦੀ ਦੀਵਾਰ ਹੈ। ਇੱਕ ਖੁੱਲ੍ਹਾ ਮੈਦਾਨ ਜਾਂ ਸਟੇਡੀਅਮ ਆ, ਜਿੱਥੇ ਲੋਕ ਸ਼ਾਇਦ ਇਕੱਠੇ ਹੋ ਕੇ ਕੋਈ ਸਭਾ ਵਗੈਰਾ ਕਰਦੇ ਹੋਣ, ਧੌਲਾਵੀਰਾ ਤੋਂ ਮਿਲਿਆ। ਪੱਥਰਾਂ ਅਤੇ ਚਿੱਤਰਾਮਈ ਲਿਪੀ ਮਿਲੀ ਹੈ ਪੱਥਰਾਂ ਦੇ ਉੱਪਰ, ਜਿਸ ਇਸ ਲਿਪੀ ਨੂੰ ਲੋਕ ਲੱਕੜ ਦੇ ਫਰੇਮ ਦੇ ਵਿੱਚ ਜੜਾ ਕੇ ਰੱਖਦੇ ਨੇ। ਇਸ ਲਿਪੀ ਦੇ ਉੱਤੇ ਤਿੰਨ ਸੌ ਪਝੱਤਰ ਤੋਂ ਚਾਰ ਸੌ ਲਿਪੀ ਚਿੰਨ੍ਹ ਮਿਲੇ ਨੇ।
ਲੋਥਲ ਦੀ ਜਿਹੜੀ ਖੋਜ ਆ ਉਹ ਜਗਪਤ ਜੋਸ਼ੀ ਨੇ ਉੱਨੀ ਸੌ ਸਤਾਹਠ ਅਠਾਹਠ ਦੇ ਵਿੱਚ ਕੀਤੀ ਹੈ, ਪਰ ਇਹਦੀ ਖੁਦਾਈ ਉੱਨੀ ਸੌ ਨੱਬੇ ਇਕਾਨਵੇਂ ਦੇ ਵਿੱਚ ਆਰ ਐਸ ਬਿਸਤ ਨੇ ਕਰਾਈ ਸੀ। ਘਰਾਂ ਦੇ ਬਾਹਰ ਇੱਥੇ ਸਾਈਨ ਬੋਰਡ ਮਿਲੇ ਨੇ, ਦਸ ਅੱਖਰਾਂ ਦਾ ਆਕਾਰ ਦਾ ਇੱਕ ਸਾਈਨ ਬੋਰਡ ਮਿਲਿਆ ਘਰਾਂ ਦੇ ਬਾਹਰ। ਇੱਕ ਨਿਉਲੇ ਦੀ ਮੂਰਤੀ ਮਿਲੀ ਹੈ, ਪੱਥਰ ਦੀ ਹੈ ਇਹ। ਇੱਥੋਂ ਡੈਮ ਦੇ ਸਬੂਤ ਵੀ ਮਿਲੇ ਨੇ, ਪਾਣੀ ਇਕੱਠਾ ਕਰਨ ਦੇ ਲਈ, ਸਿੰਚਾਈ ਦੇ ਲਈ ਪਾਣੀ ਇਕੱਠਾ ਕੀਤਾ ਜਾਂਦਾ ਸੀ, ਪਰ ਸਿੰਚਾਈ ਦੇ ਲਈ ਨਹੀਂ। ਡੈਮ ਦੇ ਸਬੂਤ ਵੀ ਮਿਲੇ ਨੇ। ਧੌਲਾਵੀਰਾ ਦਾ ਅਰਥ ਕੀ ਹੁੰਦਾ ਗਾ? ਸਫੈਦ ਖੂਹ। ਭਾਰਤ ਦਾ ਇਹ ਦੂਜਾ ਵੱਡਾ ਸਥਾਨ ਹੈ, ਪਹਿਲਾਂ ਪਹਿਲਾ ਸੀ ਪਰ ਹੁਣ ਇਹ ਵਰਤਮਾਨ ਵਿੱਚ ਦੂਜਾ ਵੱਡਾ ਸਥਾਨ ਹੈ। ਅੱਗੇ ਹੈਗਾ ਗਾ ਮਿਤਾਥਲ, ਜਿਹੜਾ ਹਰਿਆਣਾ ਦੇ ਵਿੱਚ ਹੈ। ਸੂਰ ਉੱਨੀ ਸੌ ਅਠਾਹਠ ਵਿੱਚ ਸੂਰਜ ਭਾਨ ਨੇ ਖੋਜ ਕੀਤੀ ਹੈ, ਭਵਾਨੀ ਜ਼ਿਲ੍ਹਾ ਗਾ। ਮੋਹਰਾਂ ਤੇ ਬਰਤਨ ਇੱਥੋਂ ਵੀ ਮਿਲੇ ਨੇ। ਕੁਨਾਲ ਹੈ। ਇਹ ਛੋਟੇ ਛੋਟੇ ਸਥਾਨ ਨੇ ਜਿਨ੍ਹਾਂ ਦੀ ਖੋਜ ਹੈ। ਹਰਿਆਣਾ ਸਰਸਵਤੀ ਨਦੀ ਦੇ ਕਿਨਾਰੇ ਹੈ। ਜਗਪਤ ਜੋਸ਼ੀ ਨੇ ਇਸ ਦੀ ਖੋਜ ਕੀਤੀ ਸੀ। ਇੱਥੋਂ ਚਾਂਦੀ ਦੇ ਦੋ ਮੁਕਟ ਮਿਲੇ ਨੇ। ਪ੍ਰਸ਼ਾਸਨ ਦੀ ਰਾਜਤੰਤਰ ਵਿਵਸਥਾ ਮਿਲੀ ਹੈ। ਇਹ ਸਥਾਨ ਨੇ ਮਾਲਵਨ, ਰਜੌਂਦਾ, ਇਹ ਤਾਪਤੀ ਨਦੀ ਕਿਨਾਰੇ ਆ, ਭਾਦਰ ਨਦੀ ਦੇ ਕਿਨਾਰੇ ਆ। ਅੱਗੇ ਗੱਲ ਕਰਦੇ ਹਾਂ ਸੂਰਕੋਟਦਾ ਦੇ ਬਾਰੇ। ਸੂਰਕੋਟਦਾ ਜਿਹੜਾ ਕਿ ਪੱਛਮੀ ਗੁਜਰਾਤ ਦੇ ਵਿੱਚ ਹੈ, ਉੱਨੀ ਸੌ ਸੱਠ ਜਾਂ ਚੌਂਹਠ ਜਗਪਤ ਜੋਸ਼ੀ ਨੇ ਖੋਜ ਕੀਤੀ ਹੈ। ਇਹ ਕਈ ਵਾਰੀ ਨਾ ਦੋ ਅਲੱਗ-ਅਲੱਗ ਬੁੱਕਸ ਦੇ ਵਿੱਚ ਦਿੱਤੇ ਹੋਏ ਨੇ। ਸੂਰਕੋਟੜਾ ਦੇ ਉੱਤੋਂ ਆਪਾਂ ਨੂੰ ਘੋੜੇ ਦਾ ਪਿੰਜਰ ਮਿਲਿਆ, ਇੱਕ ਮਾਤਰ ਨਗਰ ਹੈ ਜਿੱਥੋਂ ਘੋੜੇ ਦੇ ਕੋਈ ਸਬੂਤ ਮਿਲਿਆ। ਇਹ ਛੋਟੇ ਭਾਗ ਦੇ ਨਾਲ ਛੋਟਾ ਭਾਗ ਵੀ ਇਸਦਾ ਦੁਰਗੀਕ੍ਰਿਤ ਕੀਤਾ ਹੋਇਆ ਸੀ। ਇੱਥੋਂ ਆਪਾਂ ਨੂੰ ਕਬਰਸਤਾਨ ਅਤੇ ਬਰਤਨ ਮਿਲੇ ਨੇ ਜਿਸ 'ਤੇ ਸੈਨਿਕ ਚਿੱਤਰਣ ਮਿਲੇ ਨੇ, ਸ਼ਾਇਦ ਇਹ ਸੈਨਾ ਦਾ ਹੋਵੇ। ਤਰਾਜੂ ਦਾ ਇੱਕ ਪੱਲਾ ਮਿਲਿਆ ਗਾ, ਸ਼ਾਪਿੰਗ ਕੰਪਲੈਕਸ ਕੋਈ ਸਥਾਨ ਮਿਲਿਆ ਇੱਥੋਂ। ਸੰਘੋਲ, ਸੰਘੋਲ ਸਤਲੁਜ ਨਦੀ ਦੇ ਕਿਨਾਰੇ ਹੈ, ਲੁਧਿਆਣਾ। ਆਰ ਐਸ ਬਿਸਤ ਨੇ ਇਸ ਦੀ ਖੋਜ ਕੀਤੀ ਹੈ ਅਠਾਹਠ ਦੇ ਵਿੱਚ ਤੇ ਇਹ ਉੱਚਾ ਪਿੰਡ ਕਿਹਾ ਜਾਂਦਾ ਇਸ ਨੂੰ, ਸੰਘੋਲ ਨੂੰ। ਅੱਜ ਕੱਲ੍ਹ ਇਹ ਫਤਿਹਗੜ੍ਹ ਦੇ ਵਿੱਚ ਹੈ। ਦੋ ਤਾਂਬੇ ਦੀਆਂ ਛੈਣੀਆਂ ਮਿਲੀਆਂ ਇੱਥੋਂ। ਸੰਘੋਲ ਆਲੇ ਆਲੇ ਦੁਆਲੇ ਪਾਣੀ ਦੀ ਇੱਕ ਖਾਈ ਮਿਲੀ ਹੈ। ਸੰਘੋਲ ਤੋਂ ਮਿੱਟੀ ਦੀਆਂ ਚੂੜੀਆਂ ਮਿਲੀਆਂ ਨੇ, ਬਾਲੀਆਂ ਤੇ ਮਣਕੇ ਵੀ ਮਿਲੇ ਨੇ। ਰੋਪੜ, ਇਹ ਸਤਲੁਜ ਰੋ ਸਤਲੁਜ ਰੋਪੜ ਜ਼ਿਲ੍ਹਾ ਰੂਪਨਗਰ ਦੇ ਵਿੱਚ ਹੈ। ਬੀ ਬੀ ਲਾਲ ਨੇ ਇਸ ਦੀ ਖੋਜ ਉੱਨੀ ਸੌ ਪੰਜਾਹ 'ਚ ਕੀਤੀ ਹੈ ਅਤੇ ਵਾਈ ਐਸ ਸ਼ਰਮਾ ਨੇ ਤਰਵੰਜਾ ਦੇ ਵਿੱਚ, ਖੁਦਾਈ ਛਪੰਜਾ ਦੇ ਵਿੱਚ। ਇਹ ਅਲੱਗ-ਅਲੱਗ ਨਾ ਦੋ ਦੋ ਤਰੀਕਾਂ ਦਿੱਤੀਆਂ ਹੋਈਆਂ ਨੇ। ਛੋਟੇ ਪੱਥਰ ਦੇ ਟੁਕੜੇ ਮਿਲੇ ਨੇ, ਕੁੱਤਾ ਤੇ ਮਾਲਕ ਦਾ ਪਿੰਜਰ ਮਿਲਿਆ ਗਾ ਕਬਰ ਦੇ ਵਿੱਚ ਦਫਨਾਇਆ ਹੋਇਆ ਲੋਥਲ ਤੋਂ। ਰੋਹਿੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈ। ਇੱਥੋਂ ਵੀ ਆਪਾਂ ਨੂੰ ਬਰਤਨ ਅਤੇ ਇੱਟਾਂ ਅਤੇ ਮਿੱਟੀ ਦੇ ਖਿਡੌਣੇ ਮਿਲੇ ਨੇ। ਕੋਟਲਾ ਨਿਹੰਗ ਖਾਂ, ਇਹ ਵੀ ਰੋਪੜ ਵਿੱਚ ਆ, ਸਤਲੁਜ ਨਦੀ ਦੇ ਕਿਨਾਰੇ ਤਰਵੰਜਾ 'ਚ ਖੋਜ ਹੋਈ ਹੈ। ਅੱਗੇ ਗੱਲ ਕਰਦੇ ਹਾਂ ਕੋਟ ਡੀਜੀ, ਇਹ ਪਾਕਿਸਤਾਨ ਦੇ ਵਿੱਚ ਹੈ। ਐਫ ਏ ਖਾਨ ਨੇ ਇਸ ਦੀ ਖੋਜ ਕੀਤੀ। ਪੱਕੀ ਹੋਈ ਮਿੱਟੀ ਦਾ ਸਬੂ ਬਲਦ ਮਿਲਿਆ ਖਿਡੌਣੇ ਦੇ ਰੂਪ ਦੇ ਵਿੱਚ। ਇੱਥੋਂ ਪੰਜ ਦੇਵੀਆਂ ਦੀ ਮੂਰਤੀ ਮਿਲੀ ਹੈ। ਇੱਟਾਂ ਦੀ ਬਣੀ ਹੋਈ ਅੰਗੀਠੀ ਮਿਲੀ ਹੈ। ਅੱਗ ਲੱਗਣ ਦੇ ਨਾਲ ਇਹ ਖਤਮ ਹੋਇਆ, ਇਸ ਚੀਜ਼ ਦਾ ਪ੍ਰਮਾਣ ਮਿਲਦਾ ਗਾ।
ਤੇ ਹੁਣ ਗੱਲ ਕਰਦੇ ਹਾਂ ਆਪਾਂ ਹੜੱਪਾ ਦੇ ਨਾਲ ਸਮਕਾਲੀ ਸੱਭਿਅਤਾਵਾਂ ਹੋਰ ਕਿਹੜੀਆਂ ਸੱਭਿਅਤਾਵਾਂ ਚੱਲ ਰਹੀਆਂ ਸੀ, ਜਿਵੇਂ ਕਿ ਈਰਾਨ, ਇਰਾਕ, ਮਾਫ ਕਰਨਾ, ਮੈਸੋਪੋਟਾਮੀਆ ਦੀ ਸੱਭਿਅਤਾ, ਤੇ ਇਹ ਦਜਲਾ ਫਰਾਤ ਨਦੀਆਂ ਦੇ ਕਿਨਾਰੇ ਆ। ਇਹ ਨਿਚਲੇ ਵਰਗ ਤੇ ਬ੍ਰਾਹਮਣਾਂ ਦਾ ਰਾਜ ਸੀ ਇੱਥੇ। ਅੱਗੇ ਹੈਗੀ ਮਿਸਰ ਦੀ ਸੱਭਿਅਤਾ, ਇਹ ਅਫਰੀਕਾ ਦੇ ਨਦੀ ਨੀਲ ਨਦੀ ਦੇ ਕਿਨਾਰੇ ਤੇ ਸੀ। ਅੱਗੇ ਗੱਲ ਕਰਦੇ ਹਾਂ ਚੀਨ ਦੀ ਸੱਭਿਅਤਾ, ਜਿਹੜੀ ਕਿ ਹਵਾਂਗ ਹੋ ਜੰਗਾਸੀ ਨਦੀਆਂ ਦੇ ਕਿਨਾਰੇ ਹੈ। ਸੁਮੇਰੀਅਨ ਤੇ ਲੇਖ ਸੁਮੇਰੀਅਨ ਲੇਖਾਂ ਤੋਂ ਮਲੇਹਾ ਦੇ ਨਾਲ ਵਪਾਰ ਬਾਰੇ ਪਤਾ ਚੱਲਦਾ, ਮਤਲਬ ਕਿ ਮਲੇਹਾ ਕਿਹਨੂੰ ਕਿਹਾ ਗਿਆ? ਸਿੰਧ ਪ੍ਰਦੇਸ਼, ਮਤਲਬ ਸਿੰਧੂ ਘਾਟੀ ਨੂੰ। ਅਤੇ ਦਿਲਹੁਣ ਦੇ ਨਾਲ ਵਪਾਰ ਹੁੰਦਾ ਸੀ, ਇਹ ਮੈਸੋਪੋਟਾਮੀਆ ਜਾਂਦੇ ਸੀ ਸ਼ਾਇਦ। ਇਹ ਇਹ ਚੀਜ਼ ਨਾ ਆਰ ਸੀ ਸ਼ਰਮਾ ਦੀ ਬੁੱਕ ਦੇ ਵਿੱਚ ਮੈਂਸ਼ਨ ਕੀਤੀਆਂ ਹੋਈਆਂ ਸੀ। ਸਿੰਧੂ ਘਾਟੀ ਸੱਭਿਅਤਾ ਦਾ ਪਤਨ ਕਿ ਮਤਲਬ ਕਿ ਕੀ ਕੀ ਕਾਰਨ ਨੇ ਇਸਦੇ? ਬਹੁਤ ਸਾਰੇ ਕਾਰਨ ਨੇ, ਜਿਵੇਂ ਕਿ ਆਰਿਆ ਲੋਕਾਂ ਦਾ ਹਮਲਾ ਹੋਇਆ। ਇਹ ਮਾਰਟਿਨ ਬਹੀਲਰ ਅਤੇ ਪਿਗਟਰ ਅਤੇ ਗਾ ਗਾਰਡਸ ਚਾਈਲਡ ਨੇ, ਇਹ ਤਿੰਨਾਂ ਨੇ ਕਿਹਾ ਗਾ ਵੀ ਆਰਿਆ ਲੋਕਾਂ ਦਾ ਹਮਲਾ ਹੋ ਗਿਆ। ਪ੍ਰਸ਼ਾਸਨ ਦੀ ਕਮਜ਼ੋਰੀ ਸੀ, ਇਹ ਜਾਨ ਮਾਰਸ਼ਲ ਨੇ ਕਿਹਾ। ਜਲਵਾਯੂ ਪਰਿਵਰਤਨ ਹੋ ਗਿਆ, ਇਹ ਆਰ ਐਲ ਸਟਾਈਲ ਨੇ ਕਿਹਾ। ਮਹਾਂਮਾਰੀ ਫੈਲ ਗਈ, ਇਹ ਕੇ ਵੀ ਆਰ ਕੈਨੇਡੀ ਨੇ ਕਿਹਾ। ਹੜ੍ਹ ਆ ਗਿਆ, ਇਹ ਮੈਕੇ, ਅਤੇ ਬਾੜ੍ਹ ਆ ਗਈ, ਇਹ ਵੀ ਮੈਕੇ ਤੇ ਮਾਰਸ਼ਲ ਨੇ ਕਿਹਾ। ਕਹਿੰਦੇ ਭੁਚਾਲ ਹੀ ਆ ਗਿਆ, ਇਹ ਕਾਲੀਬੰਗਾ ਤੋਂ ਸਬੂਤ ਮਿਲੇ ਨੇ। ਅੱਗੇ ਡੀ ਡੀ ਕੋਸਾਂਬੀ ਦੇ ਅਨੁਸਾਰ ਇਹ ਕਹਿੰਦੇ ਇਹਨਾਂ ਨੇ ਆਪਣੇ ਆਪ ਨੂੰ ਅੱਗ ਲਗਾ ਲਈ। ਇਹਦੇ ਨਾਲ ਹੋਰ ਕੁਝ ਤੱਤ ਨੇ ਕਿ ਜਿਵੇਂ ਮ੍ਰਿਤਕਾਂ ਦੇ ਨਾਲ ਸੰਬੰਧਿਤ ਆ, ਦੇਹ ਸੰਸਕਾਰ, ਅੱਗ ਨੂੰ ਜਲ ਅੱਗ ਨੂੰ ਜਲਾਉਣਾ, ਅੰਸ਼ਿਕ ਅੱਧਾ ਸਮਾਧੀਕਰਨ, ਪੂਰਾ ਸਮਾਧੀਕਰਨ ਆਪਾਂ ਗੱਲ ਕਰ ਚੁੱਕੇ ਹਾਂ। ਸਰ ਸਟੂਅਰਟ ਪਿਗਟ ਆ ਜਿਹੜਾ, ਇਹ ਕਹਿੰਦਾ ਪੁਰੋਹਿਤ ਵਰਗ ਦੇ ਹੱਥਾਂ ਵਿੱਚ ਸ਼ਾਸਨ ਪ੍ਰਬੰਧ ਸੀ। ਜਿਹੜਾ ਜੌਨ ਮਾਰਸ਼ਲ ਹੈ, ਇਹ ਕਹਿੰਦਾ ਰਾਜਤੰਤਰ ਸੀ। ਜਿਹੜਾ ਮੈਕੇ, ਇਹ ਕਹਿੰਦਾ ਪ੍ਰਤੀਨਿਧੀ ਸ਼ਾਸਨ ਦੇ ਦੁਆਰਾ ਜਿਹੜਾ ਸ਼ਾਸਨ ਉਹ ਚੱਲਦਾ ਸੀ। ਜਿਹੜਾ ਮਾਰਟਿਨ ਬਹੀਲਰ ਆ, ਇਹ ਕਹਿੰਦਾ ਉੱਥੇ ਜਨਤੰਤਰਾਤਮਕ ਸੀ। Thank you friend, ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਇਆ ਹੋਵੇਗਾ। ਬਹੁਤ ਸਾਰੇ ਸਟੂਡੈਂਟ ਕੋਲ ਇਹ ਚੀਜ਼ਾਂ ਪਹਿਲਾਂ ਲਿਖੀਆਂ ਹੋਣਗੀਆਂ, ਉਹ ਜ਼ਰੂਰ ਇਹ ਵੀਡੀਓ ਨੂੰ ਦੇਖ ਕੇ ਆਪਦੀ ਰਿਵੀਜ਼ਨ ਕਰ ਲੈਣ ਅਤੇ ਅੱਗੇ ਦੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.